ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾ ਜੀ ਲਾਲੀ ਆ, ਪਿੰਡ ਬੁੱਟਰ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਹਾਂਜੀ ਬਈ, ਬੈੜ ਦੀ ਜਾਣਕਾਰੀ ਦਿਓ ਜੀ।
ਇਹ ਬਾਈ ਓਰੀਜਨਲ ਤੀਜਾ ਸੂਆ ਵਾ।
ਹਾਂਜੀ।
ਤੇ ਮੰਨ ਲਾ ਪੰਜ ਤੋਂ ਚਾਰ ਦਿਨ ਬਾਕੀ ਆ ਸੂਣ ਦੇ।
ਹਾਂਜੀ। ਹਾਂਜੀ।
ਠੰਡੀ ਠੁੰਡੀ ਬਹੁਤ ਆ, ਕੱਦ ਕਾਠ ਬਹੁਤ ਵੱਡਾ ਵੈੜ ਦਾ।
ਠੀਕ ਹੈ ਜੀ।
ਥਣ ਦਿਖਾ ਦੇ ਵੀਰ ਮੇਰਾ ਨੇੜ ਤੋਂ, ਲੇਵਾ ਦਿਖਾ ਦੇ ਪਿੱਛੋਂ।
ਠੀਕ ਹੈ ਜੀ। ਹਾਂਜੀ।
ਦੁੱਧ ਐਤਕੀਂ ਪਾ ਦੂ ਵੀਹ ਬਾਈ ਕਿਲੋ।
ਠੀਕ ਹੈ ਜੀ।
ਤੇ ਇਹਦਾ ਮੁੱਲ ਆਪਾਂ ਕਾਰ ਨੂੰ ਪੈਂਹਠ ਕਰ ਲਈਏ, ਸੱਤਰ ਕਰ ਲਈਏ, ਆਪਾਂ ਬਵੰਜਾ ਹਜ਼ਾਰ ਚੋਂ ਮਾਨਤਾਨ ਕਰਦਾ।
ਹਾਂਜੀ। ਬਵੰਜਾ ਹਜ਼ਾਰ ਤੋਂ ਮਾਨਤਾਨ। ਲਓ ਭਰਾ ਤੁਹਾਨੂੰ,
ਕੱਦ ਕਾਠ ਦਾ ਦੇ ਕਿੱਡਾ ਵੀਡੀਓ 'ਚ।
ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਕੱਦ ਕਾਠ ਤੁਹਾਡੇ ਸਾਹਮਣੇ।
ਉਹ ਲਿੱਸੀ ਫਿੱਕੀ ਜ਼ਰੂਰ ਆ, ਜੇ ਰਾਜੀ ਹੁੰਦੀ ਗਾਂ ਦਿੰਦੇ ਸੱਤਰ ਹਜ਼ਾਰ ਦੀ ਬਾਈ।
ਠੀਕ ਹੈ ਜੀ।
ਐਡੀ ਤੈਨੂੰ ਪਤਾ, ਤੂੰ ਵੀ ਵੀਡੀਓ ਬਣਾਉਣਾ ਹੀ ਆ।
ਹਾਂਜੀ ਹਾਂਜੀ ਹਾਂਜੀ।
ਸੱਤਰ ਹਜ਼ਾਰ ਚੋਂ ਸੌ ਨਹੀਂ ਘੱਟ ਲੈਂਦਾ ਅਗਲਾ।
ਸਹੀ ਗੱਲ ਹੈ ਜੀ। ਲਓ ਭਰਾ, ਕੱਦ ਬੈੱਡ ਚੈੱਕ ਕਰ ਸਕਦੇ ਹੋ ਤੁਸੀਂ।
ਹਾਂ, ਬਹੁਤ ਵੱਡੀ ਗਾਂ ਵਾ, ਐ ਨਹੀਂ ਕੋਈ ਗੱਲ।
ਰੇਟ ਵੀ ਬਾਈ ਦੇ ਬਿਲਕੁਲ ਜਾਇਜ਼ ਹੁੰਦੇ ਭਰਾ।
ਆਪਾਂ ਤੈਨੂੰ ਪਤਾ ਹੀ ਅੱਗੇ ਵੇਚਦੇ ਆ। ਮਨ ਨਾੜਾਂ ਨੂੜਾਂ ਦਿਖਾ ਦੇ ਲੇਵੇ ਤੇ ਬਹੁਤ ਸੋਹਣੀਆਂ।
ਲਓ ਭਰਾ, ਚੈੱਕ ਕਰ ਸਕਦੇ ਹੋ ਨੇੜ ਤੋਂ। ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਦਿਖਾਇਆ ਵਾ ਚੰਗੀ ਤਰ੍ਹਾਂ। ਠੀਕ ਹੈ ਜੀ।
ਵੱਧ ਤੋਂ ਵੱਧ ਬਾਈ YouTube ਨੂੰ ਸਬਸਕ੍ਰਾਈਬ ਕਰੋ, ਬਹੁਤ ਵਧੀਆ ਮਾਲ ਵਿਕਦਾ ਇੱਥੇ ਚੈਨਲ ਤੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮੋੜ ਲਓ ਜੀ।
ਹਾਂ
ਲਓ ਭਰਾ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਛੋਟਾ ਬੁੱਟਰ ਕਹਿ ਜਾਂਦੇ ਆ। ਠੀਕ ਹੈ ਜੀ,
ਮੈਂ ਬਾਈ ਸਾਹਮਣੇ ਹਾਈਵੇ ਆਪਣੇ ਲੰਘਦਾ, ਉਹ ਵੇਖ ਲਾ।
ਠੀਕ ਹੈ ਜੀ, ਠੀਕ ਹੈ।
ਹਾਂ, ਬਾਲੇ ਪਿੰਡ ਘੁੰਮਣ ਦੀ ਲੋੜ ਨਹੀਂ।
ਬਾਈ ਦਾ ਨੰਬਰ ਭਰਾ ਆਪਾਂ ਸਕਰੀਨ ਤੇ ਲਾਵਾਂਗੇ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.